ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਅੱਜ ਦੇ ਨਵੇਂ ਬਲੌਗ ਦੀ। ਤੇ ਇੱਥੇ ਸਵੇਰ ਦਾ ਟਾਈਮ ਸੀਗਾ, ਮੰਮੀ ਲੱਗੇ ਸੀ ਆਲੂ ਵਾਲੇ ਪਰੌਂਠੇ ਬਣਾਉਣ। ਤੇ ਅੱਜ ਚੁੱਲ੍ਹੇ ਤੇ ਮੰਮੀ ਕਹਿੰਦੀ ਚੱਲ ਬਣਾ ਲੈਂਦੇ ਆ, ਇਹਦੇ ਪਾਪਾ ਨੇ ਕੰਮ ਤੇ ਨਹੀਂ ਜਾਣਾ ਸੀਗਾ ਤੇ ਰੋਟੀ ਫਿਰ ਨਹੀਂ ਥੋੜ੍ਹੀ ਘੱਟ ਬਣਾਉਣੀ ਸੀ, ਇਸ ਕਰਕੇ ਫਿਰ ਚੁੱਲ੍ਹੇ ਤੇ ਲਾ, ਨਾਲੇ ਚੁੱਲ੍ਹੇ ਤੇ ਪਰੌਂਠੇ ਵਧੀਆ ਬਣਦੇ ਆ। ਤੇ ਭੱਠੀ ਤੇ ਫਿਰ ਤੇਲ ਜਿੰਨਾ ਪਾਈਦਾ ਉਹ ਸਾਰਾ ਥੱਲੇ ਨੂੰ ਰੁੜ ਜਾਂਦਾ ਆ, ਇਸ ਕਰਕੇ ਫਿਰ ਤਵੇ 'ਤੇ ਹੀ ਵਧੀਆ ਬਣਦੇ ਆ। ਤੇ ਮੈਂ ਸਮਰ ਦੇ ਪਾਪਾ ਨੂੰ ਤੇ ਆਪਣੇ ਲਈ ਲੈ ਕੇ ਗਈ ਸੀਗੀ। ਤੇ ਇੱਥੇ ਮੈਂ ਦਿਖਾਉਂਦੀ ਪਈ ਆ ਪਰੌਂਠੇ, ਤੇ ਅਸੀਂ ਚਾਹ ਨਾਲ ਹੀ ਖਾ ਲਏ ਸੀਗੇ ਸਵੇਰ ਦੀ ਚਾਹ ਨਾਲ ਹੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਤੇ ਅਸੀਂ ਚੱਲੇ ਸੀਗੇ ਸਮਰ ਨੂੰ ਹੁਣ ਉਹ ਖੰਘ ਰੇਸ਼ਾ ਜੀ ਬਹੁਤ ਹੋਈ ਆ ਤੇ ਉਹਦੀ ਦਵਾਈ ਲੈਣ ਚੱਲੇ ਆ।
ਹਾਂਜੀ, ਚਲੋ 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 ਤੇ ਨਾਲੇ ਸਿਲੰਡਰ ਭਰਾਉਣਾ ਆ। ਤੇ ਆ ਪਿੱਛੇ ਬਹਿ ਗਿਆ ਹੁਣ, ਕਹਿੰਦਾ ਬਸ ਕਿਹੜੀ ਘੜੀ ਲੈ ਜਾਓ ਮੈਨੂੰ ਬਾਹਰ। ਚਲੋ ਜੀ, ਅਸੀਂ ਹੁਣ ਚੱਲੇ ਆ। Bye bye. ਉਹਨੇ ਘੁੱਟ ਕੇ ਫੜਿਆ ਆ।
ਹਾਂਜੀ, ਅਸੀਂ ਦਵਾਈ ਲੈ ਕੇ ਤੁਹਾਨੂੰ ਵਾਪਸ ਆਉਂਦੇ ਪਏ ਆ। ਸਮਰ ਆ ਦੇਖ ਇੱਧਰ, ਸਮਰ। ਬਸ ਘਰੇ ਪਹੁੰਚਣ ਵਾਲੇ ਹੀ ਆ ਅਸੀਂ।
ਹਾਂਜੀ, ਅਸੀਂ ਬਣਾਉਣ ਲੱਗੇ ਆ ਜੀ ਸੇਵੀਆਂ। ਸਮਰ ਦੇ ਪਾਪਾ ਕਹਿੰਦੇ ਮੈਨੂੰ ਬਣਾ ਕੇ ਦੇ ਸੇਵੀਆਂ ਥੋੜੀਆਂ ਜਿਹੀਆਂ। ਤੇ ਬਾਰਤਾਂ ਦੀਆਂ ਜਿਹੜੀਆਂ ਉਦੋਂ ਬਾਰਤਾਂ ਤੇ ਲਿਆਂਦੀਆਂ ਸੀ ਸੇਵੀਆਂ, ਉਹ ਵਾਲੀਆਂ ਪਈਆਂ ਆ, ਉਹੀ ਹੁਣ ਮੈਂ ਇਹਨਾਂ ਨੂੰ ਬਣਾ ਕੇ ਦੇਣ ਲੱਗੀ ਆ। ਪੰਜਾਂ ਮਿੰਟਾਂ 'ਚ ਬਣ ਜਾਣੀਆਂ ਇਹ। ਥੱਲੇ ਕੋਟੀ ਪਾਉਣ ਵਾਲੀ ਆ ਇਹਦੇ। ਮਾਨੀ ਆ ਜਾ, ਇਹਦੇ ਬੂਟ ਵੀ ਪਵਾ ਜਾ ਨਾਲੇ।
ਆ ਜਾ ਤੇਰੇ ਮਗਰ ਆ ਜਾਣਾ ਉਹਨੇ, ਆ ਜਾ ਆ ਜਾ। ਆ ਦੇ ਦੇ ਮੌਤ ਨੂੰ ਇਹਨੂੰ ਦੇ। ਬਹੁਤ ਲੱਡੂ ਜਿਹਾ।
ਇਹ ਪਹਿਲੀ ਆ ਜਾਂਦਾ ਆ। ਹਾਂਜੀ, ਆਪਾਂ ਹੁਣ ਇਹ 'ਚ ਖੰਡ ਪਾ ਦੇਣੀ ਹੈ ਥੋੜ੍ਹੀ ਜਿਹੀ। ਇਹ ਮਿੱਠਾ ਤੇਜ਼।
ਹਾਂਜੀ, ਲਓ ਜੀ, ਇੱਥੇ ਮੈਂ ਇਹਨਾਂ ਨੂੰ ਪਾ ਕੇ ਦੇ ਦਿੱਤੀ ਸੀਗੀਆਂ ਸੇਮੀਆਂ, ਮੰਮੀ ਨੂੰ ਤਾਂ ਫੇਣੀਆਂ, ਮੰਮੀ ਨੂੰ ਤਾਂ ਸਮਰ ਦੇ ਪਾਪਾ ਨੂੰ, ਤੇ ਮੈਨੂੰ ਨਹੀਂ ਪਸੰਦ ਹੈਗੀਆਂ ਇਹ। ਤੇ ਇਸ ਕਰਕੇ ਸਵੇਰ ਦੇ ਆਲੂ ਵਾਲੇ ਪਰੌਂਠੇ ਪਏ ਸੀ, ਪਹਿਲਾਂ ਤਾਂ ਮੈਂ ਉਹ ਖਾਣ ਲੱਗ ਪਈ, ਫਿਰ ਮੈਂ ਵਿੱਚ ਹੀ ਛੱਡ ਕੇ ਤਾਂ ਦੂਜਾ ਪਕੌੜੇ ਲੈ ਆਈ ਸੀਗੀ ਤੇ ਮੰਮੀ ਸਮਰ ਨੂੰ ਖਿਲਾਉਂਦੇ ਪਏ ਆ ਸੇਮੀਆਂ। ਤੇ ਇੱਥੇ ਭਾਜੀ ਆ ਗਏ ਸੀਗੇ ਤੇ ਮੈਂ ਖਾਧੀਆਂ ਨਹੀਂ, ਫਿਰ ਮੈਂ ਪਕੌੜੇ ਹੀ ਖਾਧੇ ਸੀਗੇ ਦੋ ਕੁ। ਤੇ ਬਾਕੀ ਆਪਾਂ ਇੱਥੇ ਗੱਲਾਂ ਬਾਤਾਂ ਕਰਦੇ ਸੀਗੇ, ਇਸ ਕਰਕੇ ਆਪਾਂ ਵਾਇਸ ਬੰਦ ਕਰ ਦਿੱਤੀ ਸੀ। ਹਾਂਜੀ, ਲਓ ਜੀ, ਇੱਥੇ ਟਾਈਮ ਹੋ ਗਿਆ ਸੀ ਸ਼ਾਮ ਦਾ, ਸ਼ਾਮ ਦੇ ਪੰਜ, ਸਾਢੇ ਕੁ ਪੰਜ ਹੋ ਗਏ ਸੀਗੇ ਤੇ ਆਪਾਂ ਇੱਥੇ ਬਣਾਉਣੇ ਸੀਗੀ ਗਾਜਰਾਂ, ਮਟਰ ਤੇ ਆਲੂਆਂ ਦੀ ਸਬਜ਼ੀ। ਤੇ ਪਤੀਲੀ ਆਪਾਂ ਧਰ ਦਿੱਤੀ ਆ ਤੇ ਇੱਥੇ ਚੁੱਲ੍ਹਾ ਹੀ ਰੱਖ ਲਿਆ ਆ। ਹੁਣ ਇੱਥੇ ਦੇਖਦੇ ਹਾਂ, ਇਹ ਚੁੱਲ੍ਹੇ 'ਤੇ ਹੀ ਬਣਾ ਲਿਆ ਕਰਾਂਗੇ, ਨਾਲੇ ਰਸੋਈ ਦੇ ਕੋਲ ਰੱਖ ਹੋ ਜਾਂਦਾ ਆ। ਤੇ ਇੱਥੇ ਮੈਂ ਪਾ ਲਿਆ ਆ ਜੀ ਤੇਲ ਰਿਫਾਇੰਡ, ਕਿਉਂਕਿ ਸਵੇਰ ਨੂੰ ਟਿਫਨਾਂ ਦੇ ਵਿੱਚ ਪਾਉਣੀ ਹੁੰਦੀ ਸਬਜ਼ੀ, ਇਸ ਕਰਕੇ ਫਿਰ ਆਪਾਂ ਰਿਫਾਇੰਡ ਵਰਤਦੀ ਲਾ, ਉੱਦਾਂ ਆਪਾਂ ਗਗਨ ਘੇ ਵਰਤੀਦਾ ਆ। ਤੇ ਅੱਗ ਇੱਥੇ ਆਪਾਂ ਮਚਾਉਂਦੇ ਪਏ ਵਧੀਆ, ਤੇ ਮੰਮੀ ਇੱਥੇ ਗਰਮ ਮਸਾਲਾ ਕੁੱਟਦੇ ਪਏ ਸੀਗੇ ਤੇ ਗਰਮ ਮਸਾਲਾ ਖਤਮ ਹੋਇਆ ਪਿਆ ਸੀ।
ਗਰਮ ਮਸਾਲਾ ਆਪਣਾ ਖਤਮ ਹੋਇਆ ਸੀਗਾ ਇਸ ਕਰਕੇ। ਤੇ ਇੱਥੇ ਮੈਂ ਮੇਥੀ ਵੀ ਰੱਖ ਲਈ ਸੀ ਕੋਲ, ਤੇ ਹੁਣ ਆਪਾਂ ਇਹਦੇ ਵਿੱਚ ਜੀਰਾ ਪਾ ਦਿੱਤਾ ਆ ਤੇ ਨਾਲੇ ਆਪਾਂ ਪਾਵਾਂਗੇ ਹੁਣ ਇਹਦੇ ਵਿੱਚ ਪਿਆਜ਼ ਤੇ ਪਾਥੀਆਂ ਲਾ ਦੇਵਾਂਗੇ ਤਾਂ ਕਿ ਅੱਗ ਆਪਣੀ ਬਲਦੀ ਰਵੇ ਇਸ ਕਰਕੇ। ਤੇ ਸਮਰ ਦੇ ਪਾਪਾ ਗਏ ਸੀਗੇ ਕੰਮ, ਉਹ ਆਏ ਆ ਥੋੜ੍ਹਾ ਜਿਹਾ ਲੇਟ। ਸਮਰ ਨੂੰ ਲੈ ਕੇ, ਸੱਚ ਉਹ ਆ ਗਏ ਸੀ ਕੰਮ ਤੋਂ, ਤੇ ਸਮਰ ਨੂੰ ਲੈ ਕੇ ਨਾ ਉਹ ਬਾਹਰ ਗਏ ਸੀਗੇ ਉਹਨੂੰ ਘੁਮਾਉਣ ਤੁਰ ਕੇ ਹੀ, ਕਹਿੰਦੇ ਚੱਲ ਅਸੀਂ ਘੁੰਮ ਕੇ ਆਉਂਦੇ ਹਾਂ, ਤੁਸੀਂ ਆਪਣਾ ਕੰਮ ਕਰ ਲਓ। ਤੇ ਅਸੀਂ ਇੱਥੇ ਬੈਠੇ ਨਾਲੇ ਗੱਲਾਂ ਬਾਤਾਂ ਕਰੀ ਗਈਆਂ ਤੇ ਨਾਲੇ ਅਸੀਂ ਸਬਜ਼ੀ ਬਣਾਈ ਗਏ, ਮੰਮੀ ਮਸਾਲਾ ਕੁੱਟੀ ਗਏ। ਤੇ ਇੱਥੇ ਮੈਂ ਹੁਣ ਪਾ ਦਿੱਤੇ ਆ ਜੀ ਪਿਆਜ਼ ਵਿੱਚ। ਤੇ ਆਪਾਂ ਇਹਨੂੰ ਛੇੜਾ ਦੇਵਾਂਗੇ, ਥੋੜ੍ਹੇ ਜਿਹੇ ਆਪਾਂ ਇਹਨਾਂ ਨੂੰ ਭੁੰਨਾਂਗੇ, ਫਿਰ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਮੇਥੀ। ਇੱਥੇ ਸਾਡੇ ਗੁਆਂਢੀਆਂ ਦਾ ਮੁੰਡਾ ਆਇਆ ਸੀਗਾ ਤੇ ਉਹ ਵਿੱਚ ਡਾਂਸ ਜਿਹਾ ਕਰਕੇ ਭੱਜ ਗਿਆ, ਪਰ ਉਹ ਵਿੱਚ ਆਇਆ ਨਹੀਂ, ਉਹਦੀ ਫੋਟੋ ਆਈ ਨੀ ਗੀ। ਤੇ ਉਹ ਛੇੜਦਾ ਪਿਆ ਸੀ ਫੋਨ ਨੂੰ, ਕਹਿੰਦਾ ਚਾਚੀ ਨਹੀਂ ਬਣਦੀ ਹੈਗੀ ਤੁਹਾਡੀ ਵੀਡੀਓ। ਮੈਂ ਕਿਹਾ ਐਵੇਂ ਬਣਦੀ ਆ, ਮੈਂ ਆਪ ਸੈੱਟ ਕੀਤਾ ਆ। ਤੇ ਇੱਦਾਂ ਆਪਾਂ ਉਹਨਾਂ ਵੀ ਥੋੜ੍ਹੀਆਂ ਜਿਹੀਆਂ ਗੱਲਾਂ ਬਾਤਾਂ ਕੀਤੀਆਂ, ਫਿਰ ਉਹ ਚਲ ਗਿਆ ਸੀਗਾ। ਹਜੇ ਅਸੀਂ ਨਵੇਂ ਨਵੇਂ ਵਲੋਗ ਬਣਾਉਂਦੇ ਕਰਕੇ ਨਾ ਥੋੜ੍ਹਾ ਜਿਹਾ ਸਾਰੇ ਜਾਣੇ ਇੱਦਾਂ ਹੀ ਉਹ ਵੀ ਦੇਖ ਕੇ ਹੱਸਦੇ ਆ ਹਜੇ ਵੀ ਇਹ ਕੀ ਕਰਨ ਲੱਗੇ ਆ। ਤੇ ਚਲੋ ਕੋਈ ਨਹੀਂ, ਤੇ ਬਹੁਤ ਜਾਣੇ ਬਣਾਉਂਦੇ ਆ। ਤੇ ਆਪਾਂ ਇਹ 'ਚ ਮੇਥੀ ਪਾ ਦਿੱਤੀ ਆ। ਤੇ ਹੁਣ ਆਪਾਂ ਟਮਾਟਰ ਵੀ ਕੱਟਿਆ ਸੀਗਾ ਤੇ ਹਰੀਆਂ ਮਿਰਚਾਂ ਵੀ ਕੱਟੀਆਂ ਸੀ, ਉਹ ਆਪਾਂ ਵਿੱਚ ਪਾ ਦੇਣੀਆਂ ਇਹਦੇ ਹੁਣ। ਤੇ ਆਹ ਆਪਾਂ ਮਸਾਲਾ ਮੰਮੀ ਨੇ ਕੁੱਟ ਦਿੱਤਾ ਸੀਗਾ, ਉਹ ਆਪਾਂ ਇਹਦੇ ਵਿੱਚ ਜਿਹੜੀਆਂ ਕੌਲੀਆਂ ਜਿਹੀਆਂ ਆ ਮਸਾਲੇਦਾਨੀ 'ਚ ਉਹਦੇ ਵਿੱਚ ਪਾ ਕੇ ਰੱਖ ਲਵਾਂਗੇ, ਥੋੜ੍ਹਾ ਹੀ ਸੀਗਾ ਲਿਆਂਦਾ। ਤੇ ਠੰਡ ਵੀ ਬਹੁਤ ਜ਼ਿਆਦਾ ਹੋ ਗਈ ਆ ਤੇ ਨਾਲੇ ਚੁੱਲ੍ਹਾ ਬਲ ਜਾਂਦਾ ਇੱਦਾਂ, ਇਹਦੇ ਆਲੇ ਦੁਆਲੇ ਭਾਵੇਂ ਚਾਰ ਪੰਜ ਜਾਣੇ ਜਿੱਦਾਂ ਮਰਜ਼ੀ ਬੈਠ ਜਾਣ ਤੇ ਅੱਗ ਸੇਕ ਹੋ ਜਾਂਦੀ ਆ। ਤੇ ਹੁਣ ਆਪਾਂ ਸ਼ਾਮ ਨੂੰ ਕੋਸ਼ਿਸ਼ ਕਰਿਆ ਕਰਨੀ ਆ ਕਿ ਆਪਾਂ ਚੁੱਲ੍ਹਾ ਹੀ ਬਾਲਿਆ ਕਰੀਏ ਰੋਜ਼ ਹੀ। ਤੇ ਇੱਥੇ ਮੈਂ ਮਸਾਲਾ ਪਾਉਂਦੀ ਪਈ ਹਾਂ ਕੌਲੀ ਵਿੱਚ। ਹਾਂਜੀ ਲਓ ਜੀ, ਆਪਾਂ ਹੁਣ ਇਹਦੇ ਵਿੱਚ ਮਿਰਚਾਂ ਤੇ ਟਮਾਟਰ ਆਪਾਂ ਪਾ ਦਿੱਤਾ ਆ ਤੇ ਇਹਨੂੰ ਥੋੜ੍ਹਾ ਟਾਈਮ ਸੇਕ ਲਵਾ ਕੇ ਤੇ ਫਿਰ ਆਪਾਂ ਇਹਦੇ ਵਿੱਚ ਲੂਣ ਮਿਰਚ ਮਿਰਚ ਤਾਂ ਪਾ ਲਈ, ਲਾਲ ਮਿਰਚ ਪਾਉਣੀ ਆ ਥੋੜ੍ਹੀ ਜਿਹੀ, ਤੇ ਉਹ ਪਾਵਾਂਗੇ ਮਸਾਲਾ ਨਾਲੇ। ਤੇ ਧਨੀਆ ਆਪਾਂ ਬਾਅਦ ਵਿੱਚ ਪਾਵਾਂਗੇ, ਮੰਮੀ ਨੇ ਲਿਆ ਕੇ ਰੱਖ ਕੱਲ੍ਹ ਦਾ ਹੀ ਲਿਆ ਕੇ ਰੱਖਿਆ ਸੀਗਾ, ਪਿਆ ਸੀਗਾ, ਉਹ ਧੋ ਕੇ ਆਪਾਂ ਕੱਟ ਕੇ ਵਿੱਚ ਪਾ ਲਵਾਂਗੇ ਬਾਅਦ ਵਿੱਚ, ਥੋੜ੍ਹੇ ਟਾਈਮ ਬਾਅਦ ਜਦੋਂ ਸਬਜ਼ੀ ਸੁਬਜ਼ੀ ਆਪਾਂ ਵਿੱਚ ਪਾ ਲਈ ਉਦੋਂ। ਤੇ ਇੱਥੇ ਆਪਾਂ ਭੁੰਨਦੇ ਪਏ ਆ ਤੇ ਇੱਥੇ ਅਸੀਂ ਸਲਾਹਾਂ ਕਰਦੀਆਂ ਪਈਆਂ ਸੀ, ਇੱਥੇ ਵੀ ਚੁੱਲ੍ਹਾ ਇੱਧਰ ਨੂੰ ਸਹੀ ਆ ਨੇੜੇ ਰਸੋਈ ਦੇ, ਉੱਧਰ ਨੂੰ ਸਾਨੂੰ ਦੂਰ ਪੈਂਦਾ, ਇਸ ਕਰਕੇ ਥੋੜ੍ਹੀ ਘੋਲ ਹੋ ਜਾਂਦੀ ਆ ਤੇ ਚੁੱਲ੍ਹਾ ਚੁੱਲ੍ਹੇ 'ਤੇ ਕੰਮ ਕਰਨੇ ਦੀ। ਤੇ ਉਹ ਫਿਰ ਕੋਈ ਇੱਦਾਂ ਟਿਕਾਣਾ ਜਿਹਾ ਨਹੀਂ ਹੈਗਾ, ਕਿਉਂਕਿ ਇੱਧਰ ਨੂੰ ਇੱਟਾਂ ਪਈਆਂ ਆ ਸਾਡੇ ਇੱਕ ਪਾਸੇ ਤੇ ਇੱਕ ਇੱਧਰ ਆਪਾਂ ਬਾਲਣ ਬੂਲਣ ਰੱਖੀਦਾ ਆ ਤੇ ਨਾਲੇ ਰਸੋਈ ਦੀ ਇੱਥੇ ਤਾਕੀ ਆ, ਇਸ ਕਰਕੇ ਚੁੱਲ੍ਹੇ ਦੀ ਸੈਟਿੰਗ ਨਹੀਂ ਆਉਂਦੀ। ਇਹੀ ਚੁੱਲ੍ਹਾ ਦੇਖਦੇ ਇੱਥੇ ਕੀ ਆਪਾਂ ਟਿਕਾ ਕੇ ਰੱਖ ਲੈਣਾ, ਇੱਥੇ ਕੀ ਆਪਾਂ ਬਾਲ ਲਿਆ ਕਰਨਾ ਆ ਤੇ ਜਿੱਦਾਂ ਨੂੰ ਮਰਜ਼ੀ ਕਰ ਦਿਓ ਇਹਨੂੰ ਚੱਕਵੇਂ ਚੁੱਲ੍ਹੇ ਦਾ ਇਹੀ ਫਾਇਦਾ ਹੋ ਜਾਂਦਾ ਆ। ਤੇ ਹੁਣ ਆਪਾਂ ਇਹਦੇ ਵਿੱਚ ਲੂਣ ਮਿਰਚ ਮਸਾਲਾ ਪਾ ਦੇਵਾਂਗੇ। ਤੇ ਹਾਂਜੀ, ਇਹਨੂੰ ਆਪਾਂ ਮਿਕਸ ਕਰ ਦਿੱਤਾ ਲੂਣ ਮਿਰਚ ਮਸਾਲੇ ਨੂੰ। ਤੇ ਇੱਧਰ ਸਾਡੇ ਉਹ ਦੀ ਜਿਹੜੇ ਮੁੰਡਾ ਆਇਆ ਸੀ, ਉਹਦੀ ਮੰਮੀ ਹੁਣੀ ਛੇੜਦੀਆਂ ਸੀ, ਕਹਿੰਦੀਆਂ ਤੁਸੀਂ ਚੁੱਲ੍ਹਾ ਸਟੈਂਡ ਜਿਹਾ ਬਣਾਇਆ ਹੈ ਨਾ, ਅਸੀਂ ਤਾਂ ਆਪ ਹੀ ਘਰੇ ਬਣਾਇਆ ਸੀਗਾ ਤੇ ਉਹ ਰੱਖ ਕੇ ਅਸੀਂ ਹੁਣ ਵੀਡੀਓ ਵੂਡੀਓ ਵਗੈਰਾ ਬਣਾ ਲਈਦੀਆਂ ਆ। ਤੇ ਹਾਂਜੀ, ਇੱਥੇ ਮੈਂ ਹੁਣ ਥੋੜ੍ਹਾ ਜਿਹਾ ਮਸਾਲੇ ਨੂੰ ਭੁੰਨਣ ਲਈ ਪਾਣੀ ਲੈ ਕੇ ਆਉਂਦੀ ਹਾਂ ਤੇ ਨਾਲੇ ਆਪਾਂ ਸਮਾਨ ਵਗੈਰਾ ਅੰਦਰ ਰੱਖ ਦਿੰਦੇ ਹਾਂ। ਤੇ ਇੱਥੇ ਮੈਂ ਥੋੜ੍ਹਾ ਜਿਹਾ ਪਾਣੀ ਪਾਉਂਗੀ ਤਾਂ ਕਿ ਆਪਣਾ ਲੂਣ ਮਿਰਚ ਮਸਾਲਾ ਜਿਹੜਾ ਉਹ ਭੁੱਜ ਜਾਵੇ ਥੋੜ੍ਹਾ ਜਿਹਾ, ਤੇ ਫਿਰ ਆਪਾਂ ਇਹਦੇ ਵਿੱਚ ਸਬਜ਼ੀ ਪਾਵਾਂਗੇ। ਤੇ ਇਹਨੂੰ ਥੋੜ੍ਹਾ ਜਿਹਾ ਸੇਕ ਲਵਾ ਕੇ ਫਿਰ ਆਪਾਂ ਪਾਉਂਦੇ ਹਾਂ ਵਿੱਚ ਸਬਜ਼ੀ। ਤੇ ਆਪਾਂ ਪਹਿਲੇ ਪਹਿਲੀ ਵਾਰ ਬਣਾਈ ਆ ਹਜੇ, ਆਪਾਂ ਇਹ ਤੋਂ ਪਹਿਲਾਂ ਆਪਾਂ ਬਣਾਈ ਨਹੀਂ ਸੀ ਜਦ ਦੇ ਸਿਆਲ ਸ਼ੁਰੂ ਹੋਏ ਆ, ਕਿਉਂਕਿ ਗਾਜਰਾਂ ਤਾਂ ਕਦੋਂ ਦੀਆਂ ਆਈਆਂ ਹੋਈਆਂ ਸੀਗੀਆਂ ਪਰ ਅਸੀਂ ਬਣਾਈਆਂ ਨਹੀਂ ਗੀਆਂ ਤੇ ਕੱਲ੍ਹ ਹੀ ਬਣਾਈਆਂ, ਅੱਜ ਬਣਾਈਆਂ ਸੀ ਸੌਰੀ। ਤੇ ਹੁਣ ਆਪਾਂ ਇਹਦੇ ਵਿੱਚ ਸਬਜ਼ੀ ਪਾ ਦੇਵਾਂਗੇ ਤੇ ਸਬਜ਼ੀ ਆਪਾਂ ਪਾ ਕੇ ਇਹਨੂੰ ਮਿਕਸ ਕਰਕੇ ਢੱਕ ਕੇ ਰੱਖ ਦੇਵਾਂਗੇ।
ਹਾਂ, ਉਧਰ ਵੀ, ਉਧਰ ਵੀ। ਓਏ ਬੰਮ ਬੰਮ ਆ ਗਈ।
ਉਹਦੇ ਪਾਪਾ
ਉਹ ਪਾਪਾ ਆ, ਪਾਪਾ ਨੂੰ ਦੇਖ, ਪਾਪਾ ਨੂੰ ਦਿਖਾ ਦੇ, ਪਾਪਾ ਨੂੰ ਦਿਖਾ ਦੇ, ਪਾਪੇ ਨੂੰ, ਪਾਪਾ ਨੂੰ ਤੇ ਪਾਪਾ ਬੁਮ ਬੁਮ।
ਸਮਰ, ਇੱਧਰ ਬਾਏ ਕਰ ਦੇ।
ਹਾਂ, ਹੁਣ ਕੀ ਲੈਣਾ?
ਨੋ। ਲੈ ਲਓ, ਲਾ ਬੱਸ ਲਿਬਣ ਲੱਗਾ ਹੁਣ।
ਚੱਲ ਆਪਾਂ ਰਜਾਈ 'ਚ ਚੱਲੀਏ ਸਮਰ। ਬਣ ਗਈਆਂ ਰੋਟੀਆਂ।
ਸਵੇਰ ਨੂੰ ਹੁਣ ਪਤਲਾਉਂਦੇ ਜਾਣਾ ਜੇ ਘਰੇ ਹੀ ਰੋਟੀ ਪਕਾਉਣੀ ਪੈਣੀ।
ਰੋ
ਕੰਮ ਕਿੰਨਾ ਚਿਰ ਦਾ ਆ?
ਪਹਿਲਾਂ ਸਮਾਨ ਲਿਖਾਉਣਾ ਆ।
ਫਿਰ ਰਹਿਣ ਦੋ, ਕੰਮ ਤੇ ਜਾਓ। ਸਮਾਨ ਲਿਖਾਇਆ ਆ।
ਨਾ ਹੋ ਪੁੱਤ, ਵੇਲੇ ਤੇ ਵੇਲੇ ਚੱਲ ਜਾਈਂ ਏਦਾਂ ਫਿਰ।
ਉਹ ਨਹੀਂ, ਇਹ ਭਾਜੀ ਕਹਿੰਦਾ ਕੋਈ ਨਹੀਂ, ਦੋ ਦਿਨ ਅਟ ਕੇ ਸ਼ਟਰਿੰਗ ਖੋਲ ਲੈਂਦੇ। ਮੈਂ ਕੀਤਾ ਹੀ ਮੈਂ।
ਹਾਂ ਹਾਂ।
ਕਿੰਨੇ ਚਲਾਕ ਆ।
ਚਲਾਕ ਦਾ ਕੀ ਹੈ?
ਮੈਨੂੰ ਕਹਿੰਦੇ ਮੈਂ ਕੱਲ ਜਾਣਾ ਹੀ ਜਾਣਾ ਕੰਮ ਤੇ।
ਉਹ ਨਹੀਂ, ਫਿਰ ਕੱਲ੍ਹ ਨੂੰ ਫਿਰ ਮੈਂ ਜੰਡੂ ਸਿੰਘ ਜਾਊਂਗਾ, ਸਮਾਨ ਲਿਖਾਊਂਗਾ। ਅੱਧੀ ਦਿਹਾੜੀ 'ਚ ਉਹਨਾਂ ਨੇ ਸਮਾਨ ਲਿਆਉਣਾ, ਫਿਰ ਅੱਧੀ ਦਿਹਾੜੀ ਮੈਂ ਲਾਊਂਗਾ ਮੁੜ ਕੇ। ਦੋ ਦਿਨਾਂ ਦਾ ਕੰਮ ਆ। ਹੂੰ।
ਹਾਂਜੀ ਜੀ, ਇੰਨੀ ਮੈਂ ਆਹ ਫਰਾਕ ਸੀਂਤੀ ਸੀ ਜਿਹੜਾ ਮੈਂ ਉਦੋਂ ਸੀਂਦੀ ਸੀਗੀ ਦੁਪਹਿਰੇ, ਤੇ ਇਹਦੀਆਂ ਤਰਪਾਈ ਕਰਨਾ ਗਲਾ ਤੇ ਬਾਹਾਂ ਲਗਾਉਣ ਵਾਲੀਆਂ ਰਹਿ ਗਈਆਂ ਆ। ਤੇ ਇੱਦਾਂ ਸੀ ਸੀ ਹੋਈ ਆ। ਸਾੜੀ ਸੀਗੀ ਇਹ, ਤੇ ਇਹਦੇ ਆਹ ਘੇਰੇ ਤੇ ਸਾਰੇ ਪਾਸੇ ਆਹ ਆ ਬਣਿਆ ਆ ਇੱਦਾਂ। ਹਾਂਜੀ, ਲਓ ਜੀ, ਆਪਣੀ ਗਾਜਰਾਂ, ਮਟਰ ਤੇ ਆਲੂ ਦੀ ਸਬਜ਼ੀ ਬਣ ਗਈ ਸੀਗੀ। ਉਸ ਤੋਂ ਬਾਅਦ ਅਸੀਂ ਰੋਟੀ ਬਣਾਉਣ ਲੱਗ ਪਏ ਸੀ ਫਿਰ, ਤੇ ਮੈਂ ਫਿਰ ਮੈਂ ਦਿਖਾਈ ਨਹੀਂ ਬਣ ਬਣੀ ਉਹ। ਇਸ ਤਰ੍ਹਾਂ ਆਪਾਂ ਪਤੀਲੀ ਬਣਾਉਂਦੇ ਹੁੰਦੇ ਹਾਂ ਗਾਜਰਾਂ ਮਟਰ, ਇੱਦਾਂ ਘੁਲੀ ਜਿਹੀ ਸਾਨੂੰ ਜ਼ਿਆਦਾ ਵਧੀਆ ਲੱਗਦੀ ਹੈ। ਤੇ ਸੀਜ਼ਨ ਦੀ ਸੀਜ਼ਨ 'ਚ ਪਹਿਲੀ ਵਾਰ ਬਣਾਈ ਆਪਾਂ ਗਾਜਰਾਂ ਮਟਰ, ਨਵੇਂ ਕੀਤੇ ਆ, ਤੇ ਇਹ ਤੋਂ ਪਹਿਲਾਂ ਆਪਾਂ ਹਜੇ ਨਹੀਂ ਬਣਾਏ ਸੀਗੇ। ਤੇ ਗਾਜਰਾਂ ਤਾਂ ਕਦੋਂ ਦੀਆਂ ਆਈਆਂ ਹੋਈਆਂ ਸੀ, ਤੇ ਆਪਾਂ ਹੁਣ ਬਣਾਈਆਂ ਆ। ਤੇ ਹੁਣ ਅਸੀਂ ਲੱਗੇ ਸੀਗੇ ਜੀ ਰੋਟੀ ਖਾਣ, ਤੇ ਟਾਈਮ ਹੋ ਗਿਆ ਆ ਸਾਢੇ ਸੱਤ। ਤੇ ਸਮਰ ਦੇ ਪਾਪਾ ਤਾਂ ਕਦੋਂ ਦੇ ਕਹੀ ਜਾਂਦੇ ਸੀ ਰੋਟੀ ਲਿਆ, ਰੋਟੀ ਲਿਆ, ਖਾ ਲਈਏ। ਤੇ ਠੰਡ ਜਿਹੀ ਕਰਕੇ ਉੱਠਣ ਨੂੰ ਜੀ ਨਹੀਂ ਕਰਦਾ, ਮਸੀਂ ਉੱਠੇ ਹਾਂ। ਤੇ ਸਮਰ ਵੀ ਫਿਰ ਏਦਾਂ ਠੀਕ ਨਹੀਂ ਹੈਗਾ, ਇਸ ਕਰਕੇ ਉਹ ਵੀ ਫਿਰ ਮਗਰ ਲੱਗਦਾ ਆ। ਹੁਣ ਉਹ ਵੀ ਮੇਰੇ ਨਾਲ ਹੀ ਬਾਹਰ ਆਇਆ ਆ, ਹੁਣ ਤੇ ਆਪਣੇ ਚਾਚੇ ਤੋਂ ਚਲ ਗਿਆ ਆ। ਤੇ ਲਓ ਜੀ, ਆਪਾਂ ਹੁਣ ਇਹਦੇ ਵਿੱਚ ਦੇਸੀ ਘੇ ਵਗੈਰਾ ਪਾ ਕੇ ਸਾਰਿਆਂ ਨੂੰ ਦਵਾਂਗੇ।